ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਚੜ੍ਹਦੀ ਕਲਾ ਹੁੰਦੀ ਹੈ। ਸੋ ਮਹਾਰਾਜ ਸਾਨੂੰ ਕਈ ਪ੍ਰਕਾਰ ਦੀ ਸੋਝੀ ਖਾਲਸਾ ਜੀ ਦਿੰਦੇ, ਜ਼ਿੰਦਗੀ ਵਿੱਚ ਕਿਹੜੇ ਕੰਮ ਜਿਹੜੇ ਕੀਤਿਆਂ ਮਹਾਰਾਜ ਮਾਲਕ ਦੀ ਪ੍ਰਾਪਤੀ ਹੁੰਦੀ ਹੈ, ਕਿਹੜੇ ਕੰਮ ਕੀਤਿਆਂ ਨਹੀਂ ਹੁੰਦੀ। ਇਹ ਸਾਰੀ ਦੀ ਸਾਰੀ ਸੋਝੀ ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਵਿੱਚੋਂ ਪ੍ਰਾਪਤ ਹੁੰਦੀ ਹੈ। ਮਹਾਰਾਜ ਦੱਸਦੇ ਆ ਕਿ ਸੰਸਾਰ ਵਿੱਚ ਮਨੁੱਖ ਆਉਂਦਾ ਹੈ, ਕਈ ਪ੍ਰਕਾਰ ਦੇ ਕਰਮ ਕਰਦਾ ਹੈ ਖਾਲਸਾ ਜੀ, ਕੋਈ ਦਾਨ ਕਰਦਾ ਹੈ, ਕੋਈ ਪੁੰਨ ਕਰਦਾ ਹੈ, ਕੋਈ ਕੁਛ ਕਰਦਾ ਹੈ, ਕੋਈ ਕੁਛ ਕਰਦਾ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਈ ਕਈ ਸਮਾਂ ਹੋ ਗਿਆ ਉਹਨਾਂ ਨੂੰ ਦਾਨ ਕਰਦਿਆਂ ਨੂੰ ਜਾਂ ਕੋਈ ਕਾਰਜ ਕਰਦਿਆਂ ਨੂੰ, ਪਰ ਉਹਨਾਂ ਦੇ ਅੰਦਰੋਂ ਜਿਹੜਾ ਪੰਜਾਂ ਚੋਰਾਂ ਦਾ ਰੌਲਾ ਹੈ ਉਹ ਅਜੇ ਤੱਕ ਮੁੱਕਿਆ ਨਹੀਂ। ਖਾਲਸਾ ਜੀ, ਇਹ ਕੀ ਕਾਰਨ ਹੈ? ਕਾਰਨ ਇਹੀ ਹੈ ਕਿ ਅਸੀਂ ਜੋ ਕਰਦੇ ਹਾਂ ਉਹਦੇ ਬਾਰੇ ਫਿਰ ਉਹਨੂੰ ਜਤਾਉਂਦੇ ਹਾਂ। ਜਦੋਂ ਕਰਕੇ ਜਤਾ ਦਈਏ ਫਿਰ ਖਾਲਸਾ ਜੀ ਉਹ ਕੀਤਾ ਹੋਇਆ ਪੁੰਨ ਕਰਮ, ਉਹ ਕੀਤਾ ਹੋਇਆ ਦਾਨ ਖਾਲਸਾ ਜੀ ਨਸ਼ਟ ਹੋ ਜਾਂਦਾ, ਕਿਸੇ ਵੀ ਲੇਖੇ ਵਿੱਚ ਨਹੀਂ ਪੈਂਦਾ। ਸੰਸਾਰ ਦੇ ਜੀਵ ਦੀ ਇਹ ਫਿਤਰਤ ਹੈ ਕਿ ਥੋੜ੍ਹਾ ਕਰਕੇ ਉਹਨੂੰ ਬਹੁਤਾ ਕਰਕੇ ਜਤਾਉਣਾ ਕਿ ਇਹ ਮੈਂ ਕੀਤਾ ਤੇ ਜੋ ਮੈਂ ਕਰ ਸਕਦਾ ਸਾਂ, ਮੇਰੇ ਕੋਲੋਂ ਜੋ ਹੋਇਆ ਉਹ ਕਿਸੇ ਕੋਲੋਂ ਨਹੀਂ ਸੀ ਹੋ ਸਕਦਾ। ਮੰਨ ਲਓ ਕੋਈ ਖਾਲਸਾ ਜੀ ਸੇਵਾ ਹੀ ਕਰਦਾ ਮਹਾਰਾਜ ਦੀ ਕਿਰਪਾ ਸਦਕਾ, ਤੇ ਉਹ ਖਾਲਸਾ ਜੀ ਵੱਡਾ ਕਰਕੇ ਜਤਾਵੇ ਵੀ ਆਪਾਂ ਆਹ ਕਰਦੇ ਹਾਂ, ਉਹ ਕਰਦੇ ਹਾਂ, ਜਿੱਦਾਂ ਦਾਸ ਹੀ ਲਾ ਲਓ। ਮਹਾਰਾਜ ਕਲਗੀਧਰ ਸੁਆਮੀ ਜੀ ਦੀ ਮਿਹਰ ਸਦਕਾ, ਸ਼ਹੀਦਾਂ ਦੀ ਕਿਰਪਾ ਸਦਕਾ ਖਾਲਸਾ ਜੀ ਆਪਾਂ ਸੇਵਾ ਕਰਦੇ ਹਾਂ। ਸ਼ਹੀਦਾਂ ਨੇ ਬਲ ਬਖਸ਼ਿਆ, ਕਲਗੀਧਰ ਸੁਆਮੀ ਮਹਾਰਾਜ ਨੇ ਬਲ ਬਖਸ਼ਿਆ, ਉਹ ਬਲ ਸਦਕਾ ਮਹਾਰਾਜ ਇਸ ਸਰੀਰ ਕੋਲੋਂ, ਇਸ ਭਾਂਡੇ ਕੋਲੋਂ ਕਾਰਜ ਕਰਵਾ ਰਹੇ, ਸੇਵਾ ਲੈ ਰਹੇ। ਪਰ ਜੇ ਖਾਲਸਾ ਜੀ ਮੈਂ ਆਖਾਂ ਕਿ ਇਹ ਕੰਮ ਮੈਂ ਕਰਦਾ ਤੇ ਮੇਰੇ ਤੋਂ ਬਿਨਾਂ ਹੋਰ ਕੋਈ ਕਰ ਨਹੀਂ ਸਕਦਾ, ਜੋ ਅਸੀਂ ਕਰਦੇ ਹਾਂ ਉਹ ਕੋਈ ਹੋਰ ਨਹੀਂ ਕਰ ਸਕਦਾ, ਤੇ ਇਹ ਖਾਲਸਾ ਜੀ ਸਰਾਸਰ ਗਲਤ ਹੈ। ਕਿਉਂਕਿ ਮਹਾਰਾਜ ਜੀਆਂ ਦੇ ਜਿਹੜਾ ਪੰਥ ਹੈ ਸਤਿਗੁਰਾਂ ਦਾ, ਉਹਦੇ ਵਿੱਚ ਖਾਲਸਾ ਜੀ ਇੱਕ ਤੋਂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਉ ਜੀਉ, ਇੱਕ ਤੋਂ ਇੱਕ ਵੱਧ ਕੇ ਹੈ ਸੇਵਾ ਕਰਨ ਵਾਲੀ। ਸੋ ਸੇਵਾ ਕਰਕੇ ਜਤਾਉਣਾ ਨਹੀਂ, ਸੇਵਾ ਕਰਕੇ ਕਿਸੇ ਪ੍ਰਕਾਰ ਦਾ ਹਉਮੈ ਭੈ ਭਾਵ ਅੰਦਰ ਨਹੀਂ ਰੱਖਣਾ, ਬਾਣੀ ਪੜ੍ਹ ਕੇ ਜਤਾਉਣਾ ਨਹੀਂ ਕਿ ਮੈਂ ਇੰਨੀ ਬਾਣੀ ਪੜ੍ਹਦਾ ਹਾਂ। ਸਾਡਾ ਸਾਰਿਆਂ ਦਾ ਸੁਭਾਅ ਹੈ, ਆਪਾਂ ਵੇਖੀਏ ਆਪਣੇ ਅੰਦਰ ਝਾਤ ਮਾਰ ਕੇ ਤੇ ਆਪਾਂ ਖਾਲਸਾ ਜੀ ਬਾਣੀ ਪੜ੍ਹ ਕੇ ਆਮ ਕਰਕੇ ਸੁਣਾਉਂਦੇ ਫਿਰਦੇ ਹਾਂ ਲੋਕਾਂ ਨੂੰ ਕਿ ਮੈਂ ਤੇ ਇੰਨੇ ਚੁਪਹਿਰੇ ਕੱਟ ਲਏ, ਮੈਂ ਤੇ ਇੰਨੀ ਬਾਣੀ ਪੜ੍ਹਦਾ, ਮੈਂ ਤੇ ਆਹ ਕਰ ਲਿਆ, ਆਹ ਕਰ ਲਿਆ, ਮੈਨੂੰ ਤੇ ਕੱਖ ਪ੍ਰਾਪਤ ਨਹੀਂ ਹੋਇਆ।
ਖਾਲਸਾ ਜੀ, ਜਿਸ ਵੇਲੇ ਤੁਹਾਡੇ ਮੁਖੋਂ ਇਹ ਲਫ਼ਜ਼ ਨਿਕਲ ਆਉਣ ਨਾ, ਸਮਝੋ ਤੁਸੀਂ ਕੱਖ ਨਹੀਂ ਜੇ ਕੀਤਾ, ਤੁਸੀਂ ਖਾਲੀ ਦੇ ਖਾਲੀ ਹੋ। ਇਸੇ ਪ੍ਰਕਾਰ ਕਿਉਂਕਿ ਜੇ ਕੋਈ ਮਨੁੱਖ ਦੱਸ ਦੇਵੇ ਕਿ ਮੇਰੇ ਕੋਲੇ ਇੰਨੇ ਪੈਸੇ ਆ, ਤੇ ਖਾਲਸਾ ਜੀ ਉਹਨੂੰ ਚੋਰ ਪੈ ਹੀ ਜਾਂਦੇ। ਇਸੇ ਪ੍ਰਕਾਰ ਜਦੋਂ ਅਸੀਂ ਰਸਨਾ ਨਾਲ ਦੱਸ ਦਿੰਦੇ ਹਾਂ ਕਿ ਅਸੀਂ ਇੰਨੇ ਪਾਠ ਕਰਦੇ ਹਾਂ, ਤੁਹਾਡੇ ਅੰਦਰ ਬੈਠੇ ਹੋਏ ਜਿਹੜੇ ਪੰਜ ਚੋਰ ਨੇ, ਉਹ ਖਾਲਸਾ ਜੀ ਤੁਹਾਡਾ ਕੀਤਾ ਹੋਇਆ ਜਪ ਤਪ ਖੋਹੰਦੇ ਆ। ਉਹ ਇਹੋ ਜਿਹੀ ਫਿਰ ਤੁਹਾਡੀ ਬਿਰਤੀ ਕਰਦੇ ਆ ਕਿ ਤੁਹਾਡੇ ਕੋਲੋਂ ਹਉਮੈ ਵੀ, ਭਾਵ ਵੀ ਅੰਦਰ ਪਾ ਦਿੰਦੇ, ਈਰਖਾ ਵੀ ਕਰਾ ਦਿੰਦੇ ਆ, ਮਾੜਾ ਕਿਸੇ ਨੂੰ ਬੋਲ ਵੀ ਬੁਲਾ ਦਿੰਦੇ ਆ, ਕਿਸੇ ਪ੍ਰਕਾਰ ਕਿਸੇ ਦਾ ਖਾਲਸਾ ਜੀ ਮੰਦਾ ਵੀ ਚਿਤਵ ਲੈਂਦਾ ਬੰਦਾ, ਫਿਰ ਉਹ ਖਤਮ ਹੋ ਜਾਂਦਾ ਕੀਤਾ ਹੋਇਆ ਪੁੰਨ ਕਰਮ। ਸਤਿਗੁਰੂ ਜੀ ਕਹਿੰਦੇ ਨੇ, ਜਿਨ ਹਰ ਪਾਇਆ ਤਿਨੇ ਛਪਾਇਆ। ਜਿਨ੍ਹਾਂ ਨੇ ਉਹਦੀ ਪ੍ਰਾਪਤੀ ਕਰ ਲਈ ਹੈ, ਉਹ ਫਿਰ ਖਾਲਸਾ ਜੀ ਛੁਪਾ ਕੇ ਰੱਖਦੇ ਆ। ਜਿਨ੍ਹਾਂ ਨੇ ਆਪਣੀ ਭਗਤੀ ਭਾਵ ਨੂੰ ਛੁਪਾ ਕੇ ਰੱਖਿਆ ਹੈ, ਉਹਨਾਂ ਦੇ ਅੰਦਰ ਖਾਲਸਾ ਜੀ ਫਿਰ ਐਸਾ ਜਿਹੜਾ ਆਨੰਦ ਪ੍ਰਗਟ ਹੁੰਦਾ। ਜਿਵੇਂ ਮੰਨ ਲਓ ਜਿਹੜਾ ਬੀਜ ਧਰਤੀ ਦੇ ਉੱਤੇ ਰਹਿ ਜਾਵੇ, ਮਿੱਟੀ ਦੇ ਉੱਤੇ ਰਹਿ ਜਾਵੇ ਖਾਲਸਾ ਜੀ, ਉਹ ਫਲਦਾ ਨਹੀਂ, ਉਹਨੂੰ ਜਾਂ ਤਾਂ ਪੰਛੀ ਚੁਗ ਜਾਂਦੇ ਜਾਂ ਖਾਲਸਾ ਜੀ ਉਹ ਫਲ ਨਾਸ ਹੋ ਜਾਂਦਾ। ਤੇ ਪਰ ਜਿਹੜਾ ਜੀਵ, ਜਿਹੜਾ ਫਲ ਖਾਲਸਾ ਜੀ, ਜਿਹੜਾ ਦਾਣਾ ਧਰਤੀ ਦੇ ਵਿੱਚ ਚਲਾ ਜਾਂਦਾ, ਜਿਹੜਾ ਅੰਨ ਦਾ ਦਾਣਾ ਖਾਲਸਾ ਜੀ ਧਰਤੀ ਦੇ ਵਿੱਚ ਡੂੰਘਾ ਚਲਿਆ ਜਾਂਦਾ, ਨੱਪਿਆ ਜਾਂਦਾ, ਲੁਕ ਜਾਂਦਾ ਹੈ, ਉਹ ਫਿਰ ਮਹਾਰਾਜ ਦੀ ਕਿਰਪਾ ਸਦਕਾ ਪੁੰਗਰ ਕੇ ਬਾਹਰ ਆਉਂਦਾ। ਕਿਉਂਕਿ ਉਹ ਜਿਹੜਾ ਬੀਜ ਸੀ ਖਾਲਸਾ ਜੀ, ਉਹ ਧਰਤੀ ਦੇ ਵਿੱਚ ਲੁਕਿਆ ਰਿਹਾ। ਲੁਕੇ ਰਹਿਣ ਕਰਕੇ ਉਹ ਫਿਰ ਪ੍ਰਗਟ ਹੋ ਕੇ ਨਿਕਲਿਆ, ਪੌਦਾ ਬਣਿਆ, ਉਹਨੂੰ ਫਲ ਫੁੱਲ ਲੱਗੇ ਤੇ ਉਹਦੀ ਸੋਭਾ ਹੋਈ। ਇਸੇ ਪ੍ਰਕਾਰ ਖਾਲਸਾ ਜੀ ਹਿਰਦੇ ਵਿੱਚ ਜਪ ਤਪ ਕੀਤਾ ਹੋਇਆ ਲੁਕਾ ਕੇ ਰੱਖਣਾ। ਜੇ ਹਿਰਦੇ ਰੂਪੀ ਉਹਦੇ ਵਿੱਚ ਪਰਦਾ ਪਾ ਛੱਡੋਗੇ, ਫਿਰ ਉਹ ਇੱਕ ਨਾ ਇੱਕ ਦਿਨ ਖਾਲਸਾ ਜੀ ਤੁਹਾਨੂੰ ਸੁੱਖ ਦੇਵੇਗਾ, ਤੁਹਾਡੇ ਅੰਦਰ ਪੌਦਾ ਬਣੇਗਾ, ਆਤਮਿਕ ਆਨੰਦ ਬਣੇਗਾ। ਜਿੱਥੇ ਤੁਹਾਡੇ ਮਹਾਰਾਜ ਸੱਚੇ ਪਾਤਸ਼ਾਹ ਦਾ ਆਸਣ ਸਜਿਆ, ਜਿੱਥੇ ਤੁਸੀਂ ਨਾਮ ਜਪਦੇ ਹੋ ਸੁਰਤੀ ਬਿਰਤੀ ਵਿੱਚ, ਉੱਥੇ ਮਹਾਰਾਜ ਅਕਾਲ ਪੁਰਖ ਦਾ ਵਾਸਾ ਹੋਵੇਗਾ। ਪਰ ਜਿਹੜਾ ਬੀਜ ਧਰਤੀ ਦੇ ਉੱਤੇ ਰਹਿ ਜਾਂਦਾ ਹੈ, ਉਹ ਖਾਲਸਾ ਜੀ ਖਾਲੀ ਰਹਿ ਜਾਂਦਾ, ਉੱਗਦਾ ਨਹੀਂ। ਤੇ ਆਪਾਂ ਇਸੇ ਪ੍ਰਕਾਰ ਹੀ ਕਰਦੇ ਹਾਂ, ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਚੁਪਹਿਰਿਆਂ ਸਾਹਿਬ ਵਿੱਚ ਵੀ ਬਾਣੀ ਪੜ੍ਹਦੇ ਹਾਂ, ਪਰ ਖਾਲਸਾ ਜੀ ਸਾਡਾ ਬੀਜਿਆ ਹੋਇਆ ਬੀਜ ਜਿਹੜਾ ਹੈ ਉਹ ਉੱਤੇ ਹੀ ਰਹਿ ਜਾਂਦਾ ਤੇ ਉਹਨੂੰ ਵਿਕਾਰਾਂ ਰੂਪੀ ਪੰਛੀ ਪੈ ਜਾਂਦੇ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਉਸ ਪਰਮੇਸ਼ਰ ਵਾਹਿਗੁਰੂ ਜੀ ਨੂੰ ਮਿਲਣ ਵਾਸਤੇ ਬੜੇ ਕਰਮ ਕਰਦਾ ਹੈ ਸੰਸਾਰ, ਬਹੁਤ ਕਰਮ ਕਰਦਾ, ਪਰ ਪਤਾ ਨਹੀਂ ਲੱਗਦਾ ਉਹ ਪਰਮੇਸ਼ਰ ਜਿਹੜਾ ਪਿਆਰਾ ਸੱਜਣ ਹੈ ਉਹਨੂੰ ਕਿਵੇਂ ਮਹਾਰਾਜ ਪਾਇਆ ਜਾਵੇ। ਤੇ ਪਰ ਸਤਿਗੁਰੂ ਫਿਰ ਉੱਥੇ ਦੱਸਦੇ ਵੀ, ਮਹਾਰਾਜ ਕਹਿੰਦੇ, ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਮੈਨੂੰ ਕਿਵੇਂ ਰੱਬ ਮਿਲੇ, ਮੈਂ ਬੜੇ ਕਰਮ ਕਰਦਾ ਹਾਂ, ਬਾਣੀ ਪੜ੍ਹਦਾ ਹਾਂ, ਨਾਮ ਜਪਦਾ ਹਾਂ, ਅਭਿਆਸ ਕਰਦਾ ਹਾਂ, ਸੇਵਾ ਸਿਮਰਨ ਕਰਦਾ ਹਾਂ, ਪਰ ਮਹਾਰਾਜ ਮੈਂ ਬੜੇ ਕਰਮ ਕਰਕੇ ਵੇਖੇ, ਪਰ ਮੈਨੂੰ ਪਰਮੇਸ਼ਰ ਪਿਆਰਾ ਨਹੀਂ ਮਿਲਿਆ।
ਮਹਾਰਾਜ ਕਹਿੰਦੇ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਕਹਿੰਦੇ ਆਪਣੇ ਸਤਿਗੁਰਾਂ ਦੀ ਜਿਹੜੀ ਸ਼ਰਨ ਹੈ ਉਹਦੇ ਵਿੱਚ ਜਾ ਕੇ ਡਿੱਗ ਪਵੋ ਤੇ ਕਹੋ, ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਨੂੰ ਵਿਵੇਕ ਬੁੱਧ ਬਖਸ਼ੋ। ਮਹਾਰਾਜ ਮੈਨੂੰ ਪਤਾ ਲੱਗ ਜਾਵੇ ਵੀ ਭਲਾਈ ਕੀ ਹੈ ਤੇ ਬੁਰਾਈ ਕੀ ਹੈ, ਮਾੜਾ ਕੰਮ ਕੀ ਹੈ ਤੇ ਚੰਗਾ ਕੰਮ ਕੀ ਹੈ। ਐਸੀ ਬੁੱਧ ਵਿਵੇਕ ਮਹਾਰਾਜ ਸਾਨੂੰ ਬਖਸ਼ਣਾ ਕਰੋ। ਜਿਹੜਾ ਮਨੁੱਖ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਲਾਉਂਦਾ, ਸਤਿਗੁਰੂ ਜ਼ਰੂਰ ਸੁਣਦੇ ਖਾਲਸਾ ਜੀ। ਮਹਾਰਾਜ ਫਿਰ ਖਾਲਸਾ ਜੀ ਸ਼ਬਦ ਵਿੱਚ ਸਮਝਾਉਂਦੇ ਕਿ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੋਨ ਭਇਓ ਕਿਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਕਹਿੰਦੇ ਮੈਂ ਬੜਿਆਂ ਤੀਰਥਾਂ ਤੇ ਜਾ ਕੇ ਰਟਨ ਕੀਤਾ, ਸਾਰੀ ਧਰਤੀ ਦਾ ਭ੍ਰਮਣ ਕੀਤਾ। ਕਹਿੰਦਾ ਮੌਨ ਧਾਰੀ ਚੁੱਪ ਧਾਰ ਕੇ ਬੈਠਾ ਰਿਹਾ ਤੇ ਮੈਂ ਕਿਰਪਾਤੀ ਬਣ ਗਿਆ ਸਾਂ। ਸੋ ਭਾਂਡਿਆਂ ਦੀ ਥਾਂ ਆਪਣੇ ਹੱਥਾਂ ਨੂੰ ਵਰਤਣ ਵਾਲਾ, ਜੰਗਲ ਵਿੱਚ ਖਾਲਸਾ ਜੀ ਨੰਗਾ ਕਹਿੰਦਾ ਤੁਰਿਆ ਫਿਰਦਾ ਸਾਂ। ਬੜੇ ਪਾਠ ਕੀਤੇ, ਬੜੇ ਵੇਦ ਪੜ੍ਹੇ, ਬੜੀਆਂ ਧਾਰਮਿਕ ਪੁਸਤਕਾਂ ਪੜ੍ਹੀਆਂ, ਉਹਨਾਂ ਨੂੰ ਵਿਚਾਰਿਆ, ਨਿਵਲੀ ਕਰਮ ਜਿਹੜੇ ਕਰਮ ਹਨ ਉਹ ਵੀ ਮੈਂ ਕਰਦਾ ਰਿਹਾ। ਜਿਹੜਾ ਕੁੰਡਲਨੀ ਕਰਮ ਹੁੰਦਾ ਨਾੜੀ ਰਾਹੀਂ ਖਾਲਸਾ ਜੀ ਆਪਣੇ ਸਵਾਸਾਂ ਨੂੰ ਤਾਂਹ ਚੜ੍ਹਾਉਣਾ, ਰੋਕਣਾ, ਤੇ ਪਰ ਮਹਾਰਾਜ ਕਹਿੰਦੇ ਪੰਜ ਜਨਾਂ ਸਿਉ ਸੰਗ ਨਾ ਛੁਟਕਿਓ। ਜਿਹੜੇ ਪੰਜ ਚੋਰ ਨੇ ਅੰਦਰ ਬੈਠੇ ਹੋਏ, ਉਹਨਾਂ ਦਾ ਸਾਥ ਜਿਹੜਾ ਖਾਲਸਾ ਜੀ ਛੁੱਟਿਆ ਨਹੀਂ। ਤੇ ਵਧੇਕ ਜਿਹੜਾ ਅਹੰਕਾਰ ਸੀ, ਅਧਿਕ ਅਹੰ ਬੁੱਧ ਬਾਧੇ, ਜਿਹੜਾ ਹੰਕਾਰ ਮੱਤ ਜਿਹੜੀ ਸੀ ਖਾਲਸਾ ਜੀ ਉਹ ਵਧੇਰੇ ਹੋਰ ਹੋ ਗਈ। ਪਰ ਮਹਾਰਾਜ ਕਹਿੰਦੇ ਇੱਕੋ ਹੀ ਤਰੀਕਾ ਹੈ ਰੱਬ ਨੂੰ ਪਾਉਣ ਦਾ, ਉਹ ਕੀ ਹੈ? ਹਾਰ ਪਰਿਓ ਸੁਆਮੀ ਕੈ ਦੁਆਰੈ। ਜਿਹੜਾ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਢਹਿ ਪੈਂਦਾ, ਡਿੱਗ ਪੈਂਦਾ। ਡਿੱਗਣ ਦਾ ਭਾਵ ਇਹ ਨਹੀਂ ਹੈ ਕਿ ਠੇਡਾ ਲੱਗ ਗਿਆ ਕਿ ਡਿੱਗ ਪਏ। ਡਿੱਗਣ ਦਾ ਭਾਵ ਹੈ ਨਿਮਾਣੇ ਹੋ ਜਾਣਾ, ਨਿਤਾਣੇ ਹੋ ਜਾਣਾ, ਗਰੀਬੜੇ ਹੋ ਜਾਣਾ, ਕੰਗਾਲ ਜੇ ਹੋ ਕੇ ਭਿਖਾਰੀ ਬਣ ਕੇ ਗੁਰੂ ਨਾਨਕ ਸਾਹਿਬ ਦੇ ਦਰ ਜਾਣਾ। ਫਿਰ ਸਤਿਗੁਰੂ ਜੀ ਕਰਦੇ ਦੀਜੈ ਬੁੱਧ ਵਿਵੇਕਾ, ਫਿਰ ਵਿਵੇਕ ਬੁੱਧ ਬਖਸ਼ਦੇ। ਫਿਰ ਖਾਲਸਾ ਜੀ ਇਹ ਸੋਝੀ ਆ ਜਾਂਦੀ ਹੈ ਕਿ ਜਿਹੜੇ ਮੈਂ ਜਿੰਨੇ ਕਰਮ ਕਰਦਾ ਸਾਰੇ ਗਲਤ ਨੇ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੈ, ਇਹ ਬਿਧ ਜੇ ਲਖ ਯਤਨ ਕਰਾਏ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ, ਕਨਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ, ਅੰਨ ਬਸਤਰ ਭੂਮ ਬਹੁ ਅਰਪੇ ਨਹਿ ਮਿਲਿਆ ਹਰ ਦੁਆਰਾ। ਕਹਿੰਦੇ ਮੈਂ ਕਈ ਪ੍ਰਕਾਰ ਦੇ ਦਾਨ ਕੀਤੇ, ਸੋਨਾ ਦਾਨ ਕੀਤਾ, ਇਸਤਰੀ ਦਾਨ ਕੀਤੀ, ਵਧੀਆ ਘੋੜੇ ਦਾਨ ਕੀਤੇ, ਵਧੀਆ ਹਾਥੀ ਵੀ ਦਾਨ ਕੀਤੇ, ਕਈ ਪ੍ਰਕਾਰ ਦੇ ਮੈਂ ਕਈ ਕਿਸਮਾਂ ਦੇ ਦਾਨ ਕੀਤੇ, ਅੰਨ ਦਾਨ ਕੀਤਾ, ਕਹਿੰਦੇ ਬਸਤਰ ਕੱਪੜਿਆਂ ਦੇ ਦਾਨ ਕੀਤੇ, ਤੇ ਭੂਮ ਬਹੁ ਅਰਪੇ, ਧਰਤੀ ਦਾ ਦਾਨ ਦਿੱਤਾ ਜਿਹੜੀ ਜ਼ਮੀਨ ਸੀ ਕੋਈ, ਪਰ ਫਿਰ ਵੀ ਪਰਮੇਸ਼ਰ ਦੇ ਦਰ ਤੇ ਨਹੀਂ ਪਹੁੰਚ ਸਕਿਆ। ਪੂਜਾ ਅਰਚਾ ਬੰਦਨ ਡੰਡੌਤ, ਖਟ ਕਰਮਾ ਰਤ ਰਹਤਾ, ਹਉ ਹਉ ਕਰਤ ਬੰਦਨ ਮੈਂ ਪਰਿਆ, ਨ ਮਿਲਿਆ ਇਹੋ ਜੁਗਤਾ। ਗੁਰੂ ਨਾਨਕ ਸਾਹਿਬ ਮਹਾਰਾਜ ਸਮਝਾਉਂਦੇ ਕਿ ਏਦਾਂ ਰੱਬ ਨਹੀਂ ਪਿਆਰਿਆ ਮਿਲਣਾ।
ਭਾਵੇਂ ਪੂਜਾ ਕਰ, ਅਰਚਾ ਹੁੰਦੀ ਹੈ ਖਾਲਸਾ ਜੀ, ਮੂਰਤੀ ਦੀ ਪੂਜਾ ਕਰਨੀ, ਬੰਦਨਾ ਕਰਨੀ, ਦੇਵਤਿਆਂ ਨੂੰ ਡੰਡੌਤ ਕਰਨੀ, ਛੇ ਕਰਮਾਂ ਵਿੱਚ ਮਸਤ ਰਹਿਣਾ, ਜਿਹੜੇ ਛੇ ਖਾਲਸਾ ਜੀ ਉਹਨਾਂ ਦੇ ਕਰਮ ਮੰਨੇ ਹਨ, ਜੱਗ ਕਰਨਾ ਕਰਾਣਾ, ਕਈ ਕੁਛ ਵਿਦਿਆ ਪੜ੍ਹਨੀ ਪੜ੍ਹਾਣੀ, ਇਹ ਜਿਹੜੇ ਛੇ ਧਾਰਮਿਕ ਉਹਨਾਂ ਦੇ ਕਰਮ ਮੰਨੇ ਹਨ ਹਿੰਦੂਆਂ ਦੇ। ਤੇ ਕਹਿੰਦੇ ਪਰ ਇਹ ਕਰਕੇ ਕੀ ਹੁੰਦਾ? ਹਉ ਹਉ ਕਰਤ ਬੰਧਨ ਮੈਂ ਪਰਿਆ। ਹੰਕਾਰ ਜਿਹੜਾ ਵਧੇਰੇ ਵੱਧ ਜਾਂਦਾ, ਕਹਿੰਦਾ ਫਿਰਦਾ ਮੈਂ ਹੀ ਧਰਮੀ ਆ, ਮੈਂ ਹੀ ਪੰਡਤ ਆ, ਮੇਰੇ ਤੋਂ ਵੱਡਾ ਕੋਈ ਸਿਆਣਾ ਨਹੀਂ। ਮਹਾਰਾਜ ਕਹਿੰਦੇ ਇਹਨੂੰ ਮੂਰਖ ਨੂੰ ਇਹ ਨਹੀਂ ਪਤਾ ਲੱਗਦਾ ਕਿ ਮਾਇਆ ਦੇ ਮੋਹ ਦੇ ਜਿਹੜੇ ਬੰਧਨ ਹਨ ਉਹਨਾਂ ਦੇ ਵਿੱਚ ਤੂੰ ਜਕੜਿਆ ਜਾ ਰਿਹਾ। ਸੋ ਸਤਿਗੁਰੂ ਸਾਨੂੰ ਸਮਝਾਉਂਦੇ ਆ ਕਿ ਭਾਈ ਇੱਕੋ ਕੰਮ ਕਰਨਾ, ਉਹ ਕੀ ਹੈ? ਹਾਰ ਪਰਿਓ ਸੁਆਮੀ ਕੈ ਦੁਆਰ। ਵਾਹਿਗੁਰੂ ਦੇ ਦਰ ਉੱਤੇ ਢਹਿ ਪੈਣਾ ਹੈ, ਡਿੱਗ ਪੈਣਾ ਹੈ, ਨਿਮਾਣੇ ਨਿਤਾਣੇ ਹੋ ਜਾਣਾ ਹੈ, ਆਪਣੀ ਬੁੱਧ ਛੱਡ ਦੇਣੀ ਹੈ। ਫਿਰ ਕੀ ਹੁੰਦਾ? ਦੀਜੈ ਬੁੱਧ ਬਿਬੇਕਾ, ਸਤਿਗੁਰੂ ਬਬਿੱਧ ਜਿਹੜੀ ਬੁੱਧ ਹੈ, ਵਿਵੇਕ ਬੁੱਧ, ਉਹਨੂੰ ਮਹਾਰਾਜ ਜੀ ਬਖਸ਼ ਦਿੰਦੇ। ਫਿਰ ਖਾਲਸਾ ਜੀ ਸਤਿਗੁਰੂ ਮਹਾਰਾਜ ਦੇ ਦਰ ਦਾ ਜਿਹੜਾ ਰਾਹ ਹੈ ਉਹ ਸਾਨੂੰ ਨਜ਼ਰੀ ਆ ਜਾਂਦਾ ਹੈ, ਸੁੱਖ ਪ੍ਰਾਪਤ ਹੋ ਜਾਂਦਾ। ਸੋ ਇਸੇ ਪ੍ਰਕਾਰ ਲੁਕਾ ਕੇ ਆਪਣਾ ਜਪ ਤਪ ਕਰੋ, ਮਹਾਰਾਜ ਕਿਰਪਾ ਕਰਨ, ਤੁਹਾਡੇ ਪਰਿਵਾਰ ਨੂੰ ਨਾ ਪਤਾ ਲੱਗੇ, ਇੱਥੋਂ ਤੱਕ ਕਿ ਤੁਹਾਡੇ ਅੰਦਰ ਬੈਠੇ ਸ਼ੈਤਾਨਾਂ ਨੂੰ ਨਾ ਪਤਾ ਲੱਗੇ ਤੁਸੀਂ ਕੁਛ ਕਰਦੇ ਆ। ਐਵੇਂ ਜਪ ਤਪ ਕਰਦੇ ਆ ਮਹਾਰਾਜ ਜੀ ਦੀ ਵੱਡੀ ਖੁਸ਼ੀ ਫਿਰ ਖਾਲਸਾ ਜੀ ਪ੍ਰਾਪਤ ਹੁੰਦੀ ਹੈ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਭੈਣ ਸੁਣਾਉਂਦੀ ਹੈ ਕਿ ਸ਼ਹੀਦਾਂ ਨੇ ਸਾਡੇ ਉੱਤੇ ਬੜੀ ਕਿਰਪਾ ਕੀਤੀ। ਅਸੀਂ ਨਹੀਂ ਸੀ ਪਹਿਲਾਂ ਮੰਨਦੇ ਵੀ ਕੋਈ ਸ਼ਹੀਦ ਹੁੰਦੇ ਨੇ ਜਾਂ ਇਦਾਂ ਦੀ ਕੋਈ ਚੀਜ਼ ਹੁੰਦੀ ਹੈ। ਜਿਵੇਂ ਖਾਲਸਾ ਜੀ ਅੱਜ ਕੱਲ੍ਹ ਸਾਡੇ ਕਈ ਪ੍ਰਚਾਰਕ ਵੀ ਕਹਿੰਦੇ ਆ, ਪਿੱਛੇ ਜੇ ਇੱਕ ਪ੍ਰਚਾਰਕ ਕਹਿੰਦਾ ਸੀ, ਹੈ ਤੇ ਉਹ ਮਸ਼ੀਨਰੀ ਬੇਅਕਲ ਬੰਦਾ, ਤੇ ਪਰ ਉਹਨੂੰ ਸੰਗਤ ਸੱਦ ਲੈਂਦੀ ਆ ਸੁਣਨ ਵਾਸਤੇ ਉਹਦੀਆਂ ਜਬਲੀਆਂ। ਉਹ ਕਹਿੰਦਾ ਇਹ ਕਿ ਆਹ ਹੁਣ ਇਹਨਾਂ ਨੇ ਨਵਾਂ ਡਰਾਮਾ ਫੜਿਆ ਹੋਇਆ ਜੀ ਸ਼ਹੀਦਾਂ ਦਾ, ਇਹ ਬਾਬਾ ਦੀਪ ਸਿੰਘ ਸਾਹਿਬ ਜੀ ਐ ਜੀ ਫਲਾਣ ਜੀ ਢਮਕਾਣ ਜੀ, ਇਹ ਭਾਈ ਤਾਰੂ ਸਿੰਘ ਦਾ ਕਿਸੇ ਨੇ ਗੁਰਦੁਆਰਾ ਵੇਖਿਆ ਕੋਈ ਖੁੱਲ੍ਹਾ ਹੋਵੇ, ਭਾਈ ਮਣੀ ਸਿੰਘ ਦਾ ਕੋਈ ਗੁਰਦੁਆਰਾ ਖੁੱਲ੍ਹਾ ਹੋਵੇ। ਇਹਨਾਂ ਨੂੰ ਇਹ ਆ ਕਿ ਜਿੱਥੋਂ ਪੈਸੇ ਜ਼ਿਆਦਾ ਬਣਦੇ ਉਹ ਗੁਰਦੁਆਰੇ ਬਣ ਜਾਂਦੇ ਆ। ਹੁਣ ਖਾਲਸਾ ਜੀ ਜਿੱਥੇ ਬਾਬਾ ਦੀਪ ਸਿੰਘ ਸਾਹਿਬ ਹੁਣਾਂ ਜੰਗ ਕੀਤੀ ਹੈ, ਲਕੀਰ ਖਿੱਚੀ ਹੈ, ਉੱਥੇ ਸਥਾਨ ਬਣਿਆ ਤੇ ਕੋਈ ਵੱਡੀ ਗੱਲ ਹੈ? ਜਿੱਥੇ ਸ਼ਹੀਦਾਂ ਦਾ ਸਥਾਨ ਹੈ ਉੱਥੇ ਸਥਾਨ ਤਾਂ ਬਣਨਾ ਹੀ ਹੈ। ਤੇ ਭਾਈ ਸਾਹਿਬ ਭਾਈ ਤਾਰੂ ਸਿੰਘ ਸਾਹਿਬ ਨੇ ਵੱਡੀ ਸ਼ਹਾਦਤ ਪ੍ਰਾਪਤ ਕੀਤੀ ਹੈ, ਉਹਨਾਂ ਦਾ ਵੀ ਸਥਾਨ ਇੱਥੇ ਹੈਗਾ ਆ ਮਾਝੇ ਦੀ ਧਰਤੀ ਤੇ ਖਾਲਸਾ ਜੀ, ਤਰਨਤਾਰਨ ਸਾਹਿਬ ਵਾਲੀ ਸਾਈਡ। ਉਹਨੂੰ ਬੇਅਕਲੇ ਨੂੰ ਨਾ ਪਤਾ ਹੋਊਗਾ ਜਿੱਥੇ ਭਾਈ ਤਾਰੂ ਸਿੰਘ ਸਾਹਿਬ ਰਹਿੰਦੇ ਰਹੇ ਆ, ਉਹਨਾਂ ਦਾ ਘਰ ਸੀ, ਪਿੰਡ ਸੀ। ਤੇ ਫਿਰ ਜਿਹੜੀ ਉਹਨਾਂ ਦੀ ਸ਼ਹਾਦਤ ਹੋਈ ਆ ਉਹ ਤੇ ਲਾਹੌਰ ਹੁੰਦੀ ਆ। ਹੁਣ ਲਾਹੌਰ ਉੱਥੇ ਵੀ ਹੈਗਾ ਆ ਸਥਾਨ, ਤੇ ਉੱਥੇ ਹੁਣ ਸੰਗਤ ਅਜੇ ਜਾ ਨਹੀਂ ਸਕਦੀ। ਫਿਰ ਖਾਲਸਾ ਜੀ ਉਹਨੇ ਜੱਬਲੀ ਮਾਰੀ ਕਿ ਭਾਈ ਮਣੀ ਸਿੰਘ ਸਾਹਿਬ ਦਾ ਕੋਈ ਗੁਰਦੁਆਰਾ ਨਹੀਂ ਇਹਨਾਂ ਨੇ ਖੋਲ੍ਹਿਆ। ਕਿਉਂ ਨਹੀਂ ਭਾਈ? ਭਾਈ ਮਣੀ ਸਿੰਘ ਸਾਹਿਬ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹੇ ਆ ਤੇ ਉੱਥੇ ਉਹਨਾਂ ਨੇ ਸੇਵਾ ਕੀਤੀ ਆ ਤੇ ਉਹਨਾਂ ਦਾ ਉੱਥੇ ਪਹਿਰਾ। ਭਾਈ ਮਣੀ ਸਿੰਘ ਸਾਹਿਬ ਨੇ ਦਮਦਮਾ ਸਾਹਿਬ ਵਿੱਚ ਸਰੂਪ ਦੀ ਰਚਨਾ ਕੀਤੀ ਹੈ ਮਹਾਰਾਜ ਦੇ ਨਾਲ। ਫਿਰ ਭਾਈ ਸਾਹਿਬ ਭਾਈ ਮਣੀ ਸਿੰਘ ਸਾਹਿਬ ਦਿੱਲੀ ਰਹੇ ਨੇ, ਸੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੰਮਾ ਸਮਾਂ ਗੁਜ਼ਾਰਿਆ। ਇਹਨਾਂ ਮੂਰਖਾਂ ਨੂੰ ਕੀ ਪਤਾ ਵੀ ਕਿਹੜੀ ਗੱਲ ਕਰਨੀ ਚਾਹੀਦੀ ਹੈ ਤੇ ਕਿਹੜੀ ਨਹੀਂ।
ਸੋ ਐਵੇਂ ਖਾਲਸਾ ਜੀ, ਇਹ ਭੈਣ ਦੱਸਦੀ ਵੀ ਸਾਨੂੰ ਨਹੀਂ ਸੀ ਪਤਾ ਵੀ ਕੋਈ ਸ਼ਹੀਦ ਸਿੰਘ ਇੱਦਾਂ ਹੁੰਦੇ ਆ। ਤੇ ਇਹ ਕਹਿੰਦੇ ਆ ਕਿ ਸਾਡੇ ਨਾ ਜਿਹੜੇ ਮੇਰੇ ਘਰ ਵਾਲਾ ਹੈ ਉਹ ਤਿੰਨ ਭਰਾ ਨੇ, ਤੇ ਜਿਹੜੇ ਵੱਡੇ ਦੋ ਭਰਾ ਨੇ ਉਹ ਥੋੜ੍ਹੇ ਜਿਹੇ ਚੁਸਤ ਤੇ ਚਲਾਕ ਨੇ। ਤੇ ਜਦੋਂ ਮਾਂ ਪਿਓ ਜੀਂਦੇ ਸਨ, ਮੇਰਾ ਸੱਸ ਤੇ ਸਹੁਰਾ, ਓਨਾ ਚਿਰ ਸਾਰੇ ਅਸੀਂ ਇਕੱਠੇ ਰਹੇ, ਇਕੱਠਿਆਂ ਸਾਰਾ ਕੁਝ ਚੱਲਦਾ ਸੀ। ਸਾਡਾ ਦੁਕਾਨਾਂ ਦਾ ਕੰਮ ਸੀ, ਆਪਣੀਆਂ ਦੁਕਾਨਾਂ ਸੀਗੀਆਂ, ਦੋ ਬੇਕਰੀਆਂ ਸੀ ਵੱਡੀਆਂ ਤੇ ਇੱਕ ਸੀਮਟ ਦੇ ਸਰੀਏ ਦੀ ਦੁਕਾਨ ਸੀ, ਤੇ ਸਾਰਾ ਇਕੱਠਾ ਸੀ ਕੰਮ, ਮਤਲਬ ਵੱਖਰਾ ਵੱਖਰਾ ਨਹੀਂ ਸੀ, ਜਿਹਦੀ ਜੋ ਮਰਜ਼ੀ ਹੁੰਦੀ ਸੀ ਜਿੱਥੇ ਮਰਜ਼ੀ ਉਹ ਚੱਲ ਜਾਂਦਾ ਸੀ ਬੈਠਣ। ਸੋ ਇਸੇ ਪ੍ਰਕਾਰ ਕੰਮ ਇਕੱਠਾ ਹੋਣ ਕਰਕੇ ਜਿੰਨਾ ਚਿਰ ਮਾਂ ਪਿਓ ਜੀਂਦਾ ਸੀ ਓਨਾ ਚਿਰ ਚੜ੍ਹਦੀ ਕਲਾ ਰਹੀ। ਜਦੋਂ ਮਾਂ ਤੇ ਪਿਓ ਚੜ੍ਹਾਈ ਕਰ ਗਏ, ਉਸ ਤੋਂ ਬਾਅਦ ਜਿਹੜੇ ਵੱਡੇ ਦੋ ਭਰਾ ਸੀ ਉਹਨਾਂ ਦਾ ਏਕਾ ਹੁੰਦਾ ਸੀ। ਮੇਰੇ ਘਰ ਵਾਲੇ ਨਾਲ ਥੋੜ੍ਹੀ ਘੱਟ ਬਣਦੀ ਸੀ, ਕਿਉਂਕਿ ਇਹ ਕਹਿੰਦਾ ਸੀ ਵੀ ਆਪਾਂ ਹਿਸਾਬ ਕਿਤਾਬ ਰੱਖਿਆ ਕਰੀਏ ਤੇ ਫਿਰ ਪੈਸੇ ਖਰਚਿਆ ਕਰੀਏ। ਤੇ ਇੱਦਾਂ ਕਰਦਿਆਂ ਕਰਦਿਆਂ ਘਰ ਵਿੱਚ ਕਲਾ ਪੈ ਗਈ। ਕਲਾ ਪੈਣ ਤੋਂ ਬਾਅਦ ਜਿਹੜੀਆਂ ਪ੍ਰਾਪਰਟੀਆਂ ਸੀ, ਕੋਈ ਪਲਾਟ ਸਨ, ਉਹਨਾਂ ਦੇ ਵਿੱਚੋਂ ਜਿਹੜਾ ਨਾ ਬਾਕੀ ਤਾਂ ਚਲੋ ਹੋ ਗਿਆ ਜੋ ਵੰਡ ਵੰਡਈਆ ਹੋਣਾ ਸੀ ਸਾਰਿਆਂ ਦਾ ਹੋ ਗਿਆ, ਪਰ ਦੋ ਪਲਾਟ ਸੀ ਜਿਹੜੇ ਉਹ ਮੇਰੇ ਘਰ ਵਾਲੇ ਨੇ ਆਪਣੀ ਮਰਜ਼ੀ ਨਾਲ ਆਪਣੀ ਮਾਇਆ ਦੇ ਵਿੱਚੋਂ ਖਰੀਦੇ ਸਨ, ਜਿਹੜੇ ਕੋਈ ਉਹ ਸਾਂਭ ਕੇ ਰੱਖਦਾ ਸੀ। ਉਹ ਜਦੋਂ ਖਰੀਦੇ ਸੀ ਵੱਖਰੇ, ਤੇ ਉਹਨੇ ਇਹ ਗੱਲ ਕਹੀ ਵੀ ਇਹਦੇ ਵਿੱਚੋਂ ਵੀ ਮੈਂ ਇਹ ਨਹੀਂ ਵੰਡਣਾ ਚਾਹੁੰਦਾ, ਵੀ ਇੱਦਾਂ ਕਰੋ ਜੇ ਤੁਹਾਨੂੰ ਕੋਈ ਹੈ ਇਹੋ ਜਿਹਾ ਤਾਂ ਤੁਸੀਂ ਮੇਰੇ ਕੋਲੋਂ ਮਾਇਆ ਲੈ ਲਿਓ ਜਦੋਂ ਮੇਰਾ ਕੰਮ ਚੱਲ ਪਊਗਾ। ਕਰਦਿਆਂ ਕਰਾਉਂਦਿਆਂ ਜੀ ਉਹਨਾਂ ਦੋਵਾਂ ਭਰਾਵਾਂ ਨੇ ਰਾਇ ਕਰਕੇ ਤੇ ਉਹ ਜਿਹੜਾ ਮੇਰੇ ਘਰ ਵਾਲੇ ਨੇ ਆਪਣੀ ਪ੍ਰਾਪਰਟੀ ਦੋ ਵੱਖਰੇ ਜਿਹੜੇ ਬਣਾਏ ਸੀ ਪਲਾਟ, ਉਹ ਵੀ ਆਪਣੇ ਕਿਸੇ ਮਿੱਤਰ ਨਾਲ ਰਲ ਕੇ ਬਣਾਏ ਸੀ, ਕੋਈ ਆਪਣੇ ਕਰਕੇ ਨਹੀਂ ਸੀ ਬਣਾਏ। ਤੇ ਉਹ ਵੀ ਹੜਪਣਾ ਚਾਹੁੰਦੇ ਸੀ ਦੋਵੇਂ ਭਰਾ, ਤੇ ਉਹਨਾਂ ਦੋਵਾਂ ਨੇ ਕਲੇਸ਼ ਪਾਉਣੀ ਸ਼ੁਰੂ ਕਰ ਦਿੱਤੀ, ਕੇਸ ਕਰ ਦਿੱਤਾ। ਤੇ ਇੱਦਾਂ ਕਰਦਿਆਂ ਘਰ ਵਿੱਚ ਕਲਾ ਪੈ ਗਈ। ਹੁਣ ਛੋਟਾ ਭਰਾ ਹੋਣ ਦੇ ਕਰਕੇ ਸੋਚਦਾ ਸੀ ਵੀ ਇਹ ਮੇਰੇ ਪਿਓਆਂ ਵਰਗੇ ਨੇ, ਪਰ ਇਹਨਾਂ ਨੇ ਮੇਰੇ ਨਾਲ ਇੱਦਾਂ ਕੀਤਾ, ਤੇ ਉਹ ਡਿਪਰੈਸ਼ਨ 'ਚ ਜਾਣ ਲੱਗ ਪਿਆ। ਕੇਸ ਉਹਨਾਂ ਨੇ ਕਰ ਦਿੱਤਾ ਤੇ ਕੇਸ ਹੋਣ ਕਰਕੇ ਆਸੇ-ਪਾਸੇ ਵਾਲਿਆਂ ਨੇ ਚੁੱਕ ਥੱਲ ਦਿੱਤਾ। ਹੁਣ ਭੈਣ ਕਹਿੰਦੀ ਆ ਵੀ ਅਸੀਂ ਬੜੇ ਤੰਗ ਪਰੇਸ਼ਾਨ ਸਾਂ, ਵੀ ਕੀ ਕਰੀਏ, ਵੀ ਕਿੱਥੇ ਜਾਈਏ। ਮਹਾਰਾਜ ਅੱਗੇ ਇਹੋ ਬੇਨਤੀ ਕਰਦੇ ਸਾਂ, ਸੱਚੇ ਪਾਤਸ਼ਾਹ ਕਿਰਪਾ ਕਰੋ, ਉਹ ਜਿਹੜਾ ਸਾਡੀ ਮਿਹਨਤ ਦਾ, ਹੁਣ ਉਹ ਜਿਹੜਾ ਮੇਰਾ ਘਰ ਵਾਲਾ ਸੀ ਉਹਦਾ ਇੱਕ ਮਿੱਤਰ ਸੀ, ਉਹਨਾਂ ਦੋਵਾਂ ਰਲ ਕੇ ਪੈਸੇ ਪਾ ਕੇ ਉਹ ਥਾਂ ਲਿਆ ਸੀ, ਨਾਂ ਮੇਰੇ ਘਰ ਵਾਲੇ ਦੇ ਸੀ। ਮਤਲਬ ਇਹਨਾਂ ਨੇ ਕੋਈ ਕੱਚਾ ਪੱਕਾ ਹੀ ਕਰਵਾਇਆ ਸੀ, ਕੋਈ ਪੱਕਾ ਕੰਮ ਨਹੀਂ ਸੀ ਕਰਵਾਇਆ ਕਚਹਿਰੀਆਂ ਵਿੱਚ ਜਾ ਕੇ, ਜਾਂ ਪੱਕਾ ਕਰਾ ਕੇ ਰੱਖਦੇ ਫਿਰ ਕੋਈ ਦਿੱਕਤ ਨਹੀਂ ਸੀ ਪੈਣੀ। ਤੇ ਇੱਦਾਂ ਕਰਕੇ ਜਦੋਂ ਉਹ ਚੱਕਰ ਪਿਆ ਤੇ ਉਹ ਜਿਹੜਾ ਮੇਰੇ ਘਰ ਵਾਲੇ ਦਾ ਫਰੈਂਡ ਸੀ ਉਹ ਪੈਸੇ ਮੰਗਦਾ ਸੀ ਵੀ ਜੇ ਨਹੀਂ ਆਪਾਂ ਕੋਈ ਕੰਮ ਇੱਥੇ ਖੋਲ੍ਹਣਾ ਤੇ ਇੱਦਾਂ ਕਰੀਏ, ਤੂੰ ਮੈਨੂੰ ਪੈਸੇ ਮੋੜ ਦੇ। ਹੁਣ ਪੈਸੇ ਉਹਨੂੰ ਕਿੱਥੋਂ ਦਈਏ, ਜਿਹੜਾ ਥਾਂ ਸੀ ਉਹ ਵੀ ਘਰ ਵਾਲੇ ਜਿਹੜੇ ਭਰਾ ਸੀ ਉਹ ਹੜਪਣਾ ਚਾਹੁੰਦੇ ਸੀ। ਇੱਦਾਂ ਕਰਦਿਆਂ ਘਰ ਵਿੱਚ ਕਲਾ ਕਲੇਸ਼ ਪੈਣ ਲੱਗ ਪਈ। ਘਰ ਵਾਲਾ ਮੇਰਾ ਡਿਪਰੈਸ਼ਨ 'ਚ ਚਲਾ ਗਿਆ। ਕਹਿੰਦੇ ਇੱਕ ਦਿਨ ਅਚਾਨਕ ਨਾ ਜਿਵੇਂ ਮਹਾਰਾਜ ਦੀ ਕੋਈ ਕਿਰਪਾ ਹੁੰਦੀ ਹੈ, ਕਹਿੰਦੀ ਮੈਂ ਆਪਣੇ ਪੇਕੇ ਗਈ ਸਾਂ, ਉੱਥੇ ਮੇਰੀ ਵੱਡੀ ਭੈਣ ਆਈ ਤੇ ਉਹ ਵੱਡੀ ਭੈਣ ਨਾਲ ਗੱਲਾਂ ਬਾਤਾਂ ਅਸੀਂ ਸ਼ਾਮਾਂ ਨੂੰ ਬੈਠੀਆਂ ਗੱਲਾਂ ਬਾਤਾਂ ਕੀਤੀਆਂ ਤੇ ਮੈਂ ਉਹਨੂੰ ਸਾਰਾ ਆਪਣਾ ਦੁੱਖ ਦੱਸਿਆ ਵੀ ਸਾਡੇ ਘਰੇ ਤੇ ਆਹ ਕਲਾ ਪਈ ਹੈ। ਤੇ ਉਹ ਮੈਨੂੰ ਕਹਿਣ ਲੱਗੀ ਵੀ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ 'ਚ ਪਹਿਰਾ ਕੱਟ ਕੇ ਆਇਆ ਕਰ, ਮਹਾਰਾਜ ਨੇ ਤੈਨੂੰ ਆਪੇ ਠੀਕ ਕਰ ਦੇਣਾ, ਸਭ ਕੁਝ ਸਹੀ ਹੋ ਜਾਣਾ। ਕਹਿੰਦੀ ਮੈਂ ਉਹਨੂੰ ਕਿਹਾ ਵੀ ਲੈ ਇੱਦਾਂ ਵੀ ਕੁਛ ਹੁੰਦਾ, ਕਿਉਂਕਿ ਮੈਂ ਥੋੜ੍ਹੀ ਨਾਸਤਿਕ ਬਿਰਤੀ ਦੀ ਸਾਂ।
ਉਹਨੇ ਫਿਰ ਦੱਸਿਆ ਵੀ ਮੇਰੇ ਦੋਵੇਂ ਮੁੰਡੇ ਕੈਨੇਡਾ ਗਏ ਨੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟ ਕੇ। ਇਹ ਮੇਰਾ ਜਿਹੜਾ ਜੀਜਾ ਸੀ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਸੀ, ਵਾਹਿਗੁਰੂ ਜਾਣੇ, ਸਾਨੂੰ ਨਹੀਂ ਸੀ ਪਤਾ। ਉਹ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟ ਕੇ ਠੀਕ ਹੋਇਆ। ਬਹੁਤ ਕੁਛ ਮਹਾਰਾਜ ਦੀ ਕਿਰਪਾ ਨਾਲ ਮੇਰੀ ਭੈਣ ਨੇ ਮੈਨੂੰ ਸੁਣਾਇਆ, ਮੇਰੀ ਸ਼ਰਧਾ ਵਧੀ। ਮੈਂ ਸੋਚਿਆ ਵੀ ਕਿਉਂ ਨਾ ਜਾਵਾਂ, ਘਰ ਵਿੱਚ ਕਲਾ ਤਾਂ ਖਤਮ ਹੋਊਗੀ। ਮਹਾਰਾਜ ਦੀ ਕਿਰਪਾ ਸਦਕਾ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਕੇ ਤੇ ਐਤਵਾਰ ਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਈ ਮਹਾਰਾਜ ਦੀ ਕਿਰਪਾ ਨਾਲ। ਕਹਿੰਦੇ ਇੱਕ ਸਾਲ, ਉਹ ਭੈਣ ਕਹਿੰਦੀ ਆ, ਮੈਂ ਇੱਕ ਸਾਲ ਪੂਰੇ ਗਈ ਆ, ਕੋਈ ਨਾਗਾ ਕਿਸੇ ਐਤਵਾਰ ਨਹੀਂ ਪਾਇਆ, ਹਰ ਐਤਵਾਰ ਗਈ ਆ। ਮੀਂਹ ਆਵੇ, ਹਨੇਰੀ ਆਵੇ, ਨਹੀਂ ਜਾਣ ਨੂੰ ਕੋਈ ਪੈਸਾ ਧੇਲਾ ਲੱਭਾ ਜਾਂ ਕੋਈ ਸਾਥ ਨਹੀਂ ਸੰਗ ਨਹੀਂ ਲੱਭਾ, ਕੱਲੀ ਜਾਂਦੀ ਰਹੀ ਆ। ਮਹਾਰਾਜ ਦੀ ਕਿਰਪਾ ਨਾਲ ਇੱਕ ਸਾਲ ਤੇ ਡੇਢ ਮਹੀਨਾ ਹੋ ਗਿਆ ਸੀ ਜਾਂ 2 ਮਹੀਨੇ ਹੋ ਗਏ ਸੀ। ਤੇ ਮੈਂ ਨਾ ਆਪਣੀ ਭੈਣ ਨਾਲ ਗੱਲ ਕਰਦੀ, ਮੈਂ ਕਿਹਾ ਤੂੰ ਤਾਂ ਕਹਿੰਦੀ ਸੀ ਸਭ ਕੁਝ ਮਿਲਦਾ, ਮੈਨੂੰ ਤਾਂ ਹੁਣ ਸਾਲ ਤੋਂ ਵੱਧ ਹੋ ਗਿਆ, ਸਾਡਾ ਤਾਂ ਕੋਈ ਹੱਲ ਨਹੀਂ ਹੋਇਆ। ਕਹਿੰਦੇ ਕੁਦਰਤੀ ਜਿੱਦਾਂ ਬਾਬਾ ਦੀਪ ਸਿੰਘ ਸਾਹਿਬ ਉਹਦੇ ਮੁਖੋਂ ਕਢਾਉਂਦੇ, ਉਹ ਕਹਿੰਦੇ ਵੀ ਤੂੰ ਫਿਕਰ ਨਾ ਕਰ, ਜੇ ਤੂੰ ਸਾਲ ਹੋ ਗਿਆ ਜਾਨੀ ਆ ਨਾ, ਲੋਕਾਂ ਨੂੰ ਨਾ ਦੱਸਦੀ ਫਿਰ, ਰੌਲਾ ਨਾ ਪਾਉਂਦੀ ਫਿਰ, ਚੁੱਪ ਚਪੀਤੀ ਜਾ, ਸ਼ਰਧਾ ਰੱਖ ਕੇ ਜਾ, ਕੀ ਪਤਾ ਤੂੰ ਹੁਣ ਜਾਵੇਂ ਤੇ ਤੇਰਾ ਕਾਰਜ ਹੋ ਜਾਵੇ। ਏਦਾਂ ਮੇਰੀ ਭੈਣ ਨੇ ਕਿਹਾ। ਉਹ ਖਾਲਸਾ ਜੀ, ਮਹਾਰਾਜ ਦੀ ਕਿਰਪਾ ਸਦਕਾ ਭੈਣ ਦੱਸਦੀ ਐ ਕਿ ਜਿੱਦਾਂ ਨਾ ਬੁੱਧਵਾਰ ਦੀ ਗੱਲ ਐ, ਹਾਲੇ ਐਤਵਾਰ ਆਉਣਾ ਤੇ ਉਦੋਂ ਮੈਂ ਜਾਣਾ, ਤੇ ਮੇਰੀ ਮੰਗਲਵਾਰ ਆਪਣੀ ਭੈਣ ਨਾਲ ਗੱਲ ਹੁੰਦੀ ਐ। ਤੇ ਬੁੱਧਵਾਰ ਵਾਲੇ ਦਿਨ ਨਾ ਇਹਨਾਂ ਦੀ ਕੋਈ ਆਪਸੀ ਗੱਲਬਾਤ ਹੁੰਦੀ ਐ। ਜਿਹੜੇ ਮੇਰੇ ਦੋਵੇਂ ਜੇਠ ਨੇ, ਉਹਨਾਂ ਨੇ ਆਪ ਹੀ ਪਤਾ ਨਹੀਂ ਕੀ ਕਿਸੇ ਨੇ ਕਿਹਾ ਜਾਂ ਮਹਾਰਾਜ ਨੇ ਉਹਨਾਂ ਦੇ ਮਨ ਮਿਹਰ ਪਾਈ, ਉਹ ਘਰ ਆ ਕੇ ਕਹਿੰਦੇ ਆ ਵੀ ਯਾਰ ਆਪਾਂ ਇਕੱਠੇ ਰਹੇ ਆ ਤੇ ਤੂੰ ਸਾਡਾ ਛੋਟਾ ਭਰਾ ਆ ਤੇ ਆਪਾਂ ਬਹਿ ਕੇ ਮਸਲਾ ਹੱਲ ਕਰ ਲਈਏ ਤੇ ਨਾ ਕਲਾ ਪਾਈਏ, ਲੋਕੀ ਸਾਡੇ ਵੱਲ ਵੇਂਹਦੇ ਆ ਵੀ ਇਹਨਾਂ ਦੇ ਮਾਂ ਪਿਓ ਮਰੇ ਤੇ ਨਾਲ ਹੀ ਇਹਨਾਂ ਨੇ ਸਿਆਪੇ ਪਾ ਲਏ। ਵਾਹਿਗੁਰੂ ਜਾਣੇ। ਉਹ ਐਸੀ ਸਤਿਗੁਰਾਂ ਦੀ ਕਿਰਪਾ ਹੋਈ, ਜਦੋਂ ਮੈਂ ਚੁਪਹਿਰੇ ਜਾਣਾ ਸੀ, ਮੈਂ ਚੁਪਹਿਰਾ ਕੱਟ ਕੇ ਆਈ, ਆ ਕੇ ਤੇ ਮੰਗਲਵਾਰ ਫਿਰ ਪਿੰਡ ਦੇ ਦੋ ਚਾਰ ਬੰਦੇ ਤੇ ਇੱਕ ਸਾਡਾ ਜਿਹੜੇ ਸਾਡੇ ਘਰ ਦਾ ਜਵਾਈ, ਮਤਲਬ ਜਿਹੜੀ ਮੇਰੀ ਨਨਾਣ ਸੀ ਉਹਦਾ ਘਰ ਵਾਲਾ, ਤੇ ਇੱਕ ਸਾਡੀ ਭੂਆ, ਮੇਰੇ ਘਰ ਵਾਲੇ ਦੀ ਭੂਆ, ਉਹ ਫੁੱਫੜ ਜੀ, ਉਹਨਾਂ ਆ ਕੇ ਸਾਰਾ ਕੁਝ ਗੱਲਬਾਤ ਕਰਕੇ ਮਹਾਰਾਜ ਦੀ ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ, ਮਸਲਾ ਹੱਲ ਹੋ ਗਿਆ। ਜਿਹੜੀ ਉਹ ਪ੍ਰਾਪਰਟੀ ਮੇਰੇ ਘਰ ਵਾਲੇ ਨੇ ਆਪ ਲਈ ਸੀ, ਉਹ ਕਹਿੰਦੇ ਵੀ ਤੂੰ ਇਹ ਰੱਖ ਲਾ, ਵੀ ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਰਹਿਣਾ ਚਾਹੁੰਦੇ ਹਾਂ। ਬਾਹਰ ਹੁਣ ਦੁਕਾਨਾਂ ਵੀ ਇਕੱਠੀਆਂ ਸੀ, ਸੀਮਟ ਸਰੀਏ ਦਾ ਕੰਮ ਸਾਨੂੰ ਮਿਲ ਗਿਆ ਸੀ ਕਿਉਂਕਿ ਉਹ ਅਸੀਂ ਖੋਲ੍ਹਿਆ ਸੀ, ਉਹਨਾਂ ਦੋਵਾਂ ਨੇ ਬੇਕਰੀਆਂ ਰੱਖ ਲਈਆਂ। ਕਰਕੇ ਮਹਾਰਾਜ ਦੀ ਐਸੀ ਕਿਰਪਾ ਹੋਈ, ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕਾਹਦੀ ਕਿਵੇਂ ਆਈ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਕਹਿੰਦੀ ਇੱਕ ਸਾਲ ਤੇ ਡੇਢ ਮਹੀਨਾ ਚੁਪਹਿਰੇ ਕੱਟਣ ਤੋਂ ਬਾਅਦ ਤੇ ਮੈਂ ਆਪਣੀ ਭੈਣ ਨੂੰ ਕਿਹਾ ਵੀ ਮੇਰੇ ਤੇ ਤੇ ਕੋਈ ਕਿਰਪਾ ਨਹੀਂ ਹੋਈ, ਤੇ ਮੇਰੀ ਭੈਣ ਨੇ ਇਹ ਕਿਹਾ ਵੀ ਤੂੰ ਲੋਕਾਂ ਨੂੰ ਨਾ ਦੱਸਦੀ ਫਿਰ, ਮੈਨੂੰ ਇੰਨਾ ਚਿਰ ਹੋ ਗਿਆ ਜਾਂਦੀ ਨੂੰ, ਕੀ ਪਤਾ ਮਹਾਰਾਜ ਤੇਰੇ ਤੇ ਆਹ ਚੁਪਹਿਰੇ ਤੇ ਕਿਰਪਾ ਕਰ ਦੇਣ। ਉਹ ਐਸੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਨੇ ਉਹਦੇ ਮੁਖੋਂ ਬਚਨ ਕਢਾਇਆ, ਉਹ ਸਤਿਗੁਰੂ ਦੀ ਰਹਿਮਤ ਵਰਤ ਗਈ, ਸ਼ਹੀਦਾਂ ਸਿੰਘਾਂ ਨੇ ਦਇਆ ਕੀਤੀ। ਉਸੇ ਚੁਪਹਿਰੇ ਤੋਂ ਬਾਅਦ ਸਾਡਾ ਕਾਰਜ ਸਫਲਾ ਹੋ ਗਿਆ, ਮੇਰਾ ਘਰ ਵਾਲਾ ਚੰਗਾ ਭਲਾ।
ਤੇ ਉਹ ਆਪ ਜਾਣ ਲੱਗ ਪਿਆ। ਪਹਿਲਾਂ ਉਹ ਮੈਨੂੰ ਰੋਕਦਾ ਹੁੰਦਾ ਸੀ, ਉਹਨੇ ਕਹਿਣਾ ਤੂੰ ਕਿੱਥੇ ਚੱਲੀ ਆ, ਨਾ ਜਾ, ਕਿਉਂਕਿ ਜਦੋਂ ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ ਖਾਲਸਾ ਜੀ, ਉਹਨੂੰ ਸਮਝ ਨਹੀਂ ਆਉਂਦੀ ਮੈਂ ਕੀ ਬੋਲਣਾ ਤੇ ਕੀ ਨਹੀਂ। ਸੋ ਇਸੇ ਪ੍ਰਕਾਰ ਉਹ ਭੈਣ ਦੇ ਸ਼ਾਬਾਸ਼ ਆ ਜਿਹੜੀ ਜਾਂਦੀ ਰਹੀ ਤੇ ਫਿਰ ਖਾਲਸਾ ਜੀ ਸਤਿਗੁਰਾਂ ਨੇ ਕਲਾ ਵਰਤਾਈ, ਮਿਹਰ ਵਰਤਾਈ। ਉਹਨਾਂ ਦਾ ਜਿਹੜਾ ਮਸਲਾ ਸੀ, ਘਰ ਦੇ ਵਿੱਚ ਕਲਾ ਪਈ ਹੋਈ ਸੀ, ਉਹ ਸਤਿਗੁਰਾਂ ਨੇ ਦੂਰ ਕੀਤੀ। ਉਹ ਤੋਂ ਬਾਅਦ ਉਹ ਭੈਣ ਕਹਿੰਦੀ ਵੀ ਮੇਰੀ ਐਸੀ ਸ਼ਰਧਾ ਬਣੀ ਹੈ, ਮੈਂ ਅਜੇ ਵੀ ਉੱਥੇ ਜਾਣਾ ਛੱਡਦੀ ਨਹੀਂ, ਮੈਨੂੰ ਹੋਰ ਬੜਾ ਕੁਛ ਜਿੱਥੋਂ ਉੱਥੋਂ ਮਿਲਿਆ। ਫਿਰ ਭੈਣ ਨੇ ਦੱਸਣਾ ਕੀਤਾ ਕਿ ਇਹਨਾਂ ਨੂੰ ਕੋਈ ਖਾਲਸਾ ਜੀ ਗੁਪਤ ਰੋਗ ਸੀ, ਜਿਹੜੀ ਭੈਣ ਇਹ ਚੁਪਹਿਰਾ ਕੱਟਦੀ, ਕੋਈ ਗੁਪਤ ਰੋਗ ਸੀ ਤੇ ਡਾਕਟਰਾਂ ਦੇ ਕੋਲ ਵੀ ਭੈਣ ਜਾਂਦੀ ਰਹੀ ਹੈ, ਕਿਸੇ ਨਰਸ ਵਗੈਰਾ ਕੋਲੇ ਆਪਣਾ ਟਰੀਟਮੈਂਟ ਕਰਾਉਂਦੀ ਰਹੀ ਹੈ, ਵਾਹਿਗੁਰੂ ਜਾਣੇ ਉਹਨਾਂ ਨੂੰ ਕੀ ਦਿੱਕਤ ਪਰੇਸ਼ਾਨੀ ਸੀ। ਤੇ ਉਹ ਕਹਿੰਦੇ ਆ ਕਿ ਭੈਣ ਕਹਿੰਦੇ ਆ ਕਿ ਮੈਂ ਨਾ ਜਦੋਂ ਦਵਾਈ ਵਗੈਰਾ ਵਾਹਵਾ ਲੈ ਲਈ, ਕੋਈ ਫਰਕ ਨਹੀਂ ਪਿਆ ਤੇ ਜਿਹੜਾ ਨੁਕਸ ਸੀ ਉਹ ਥੋੜ੍ਹਾ ਵੱਧ ਗਿਆ ਤੇ ਉਹਦੇ ਕਰਕੇ ਮੈਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ। ਤੇ ਕਹਿੰਦੀ ਮੇਰਾ ਅਸਲ ਜਿਹੜਾ ਬਾਬਾ ਦੀਪ ਸਿੰਘ ਸਾਹਿਬ ਦੇ ਜੇ ਮੈਂ 1 ਸਾਲ ਤੇ 1.5 ਮਹੀਨਾ ਜਾਂ 2 ਮਹੀਨੇ ਗਈ ਆ ਨਾ, ਉੱਥੇ ਜਾਣ ਦਾ ਇਹੀ ਕਾਰਨ ਸੀ। ਕਹਿੰਦੀ ਅਜੇ ਮੈਨੂੰ 2.5-3 ਕੁ ਮਹੀਨੇ ਹੋਏ ਸੀ ਤੇ ਇਹ ਜਿਹੜੀ ਮੈਨੂੰ ਮੁਸ਼ਕਲ ਸੀ ਇਹ ਤੇ ਮੈਨੂੰ ਪਹਿਲਾਂ ਦੀ ਸੀ ਨਾ। ਤੇ ਕਹਿੰਦੀ ਮੈਂ 3 ਕੁ ਮਹੀਨੇ ਜਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਨੂੰ ਹੋ ਗਏ ਸੀ ਤੇ ਉਹ ਮਹਾਰਾਜ ਦੀ ਐਸੀ ਕਲਾ ਵਰਤੀ ਸੀ ਕਿ ਮੈਂ ਕੁਦਰਤੀ ਇੱਕ ਵਾਰ ਅਰਦਾਸ ਕੀਤੀ ਕਿ ਬਾਬਾ ਜੀ ਮੈਨੂੰ ਇੱਦਾਂ ਦਿੱਕਤ ਪਰੇਸ਼ਾਨੀ ਹੈ ਤੇ ਆਪ ਜੀ ਮੇਰੇ ਪਿਤਾ ਸਮਾਨ ਹੋ, ਬਾਪੂ ਜੀ ਕਿਰਪਾ ਕਰੋ ਮੇਰਾ ਰੋਗ ਠੀਕ ਹੋ ਜਾਵੇ। ਤੇ ਉਹ ਐਸੀ ਸਤਿਗੁਰਾਂ ਨੇ ਦਇਆ ਕੀਤੀ ਸੀ, ਭੈਣ ਕਹਿੰਦੀ 3 ਕੁ ਮਹੀਨਿਆਂ ਦੇ ਵਿੱਚ ਮੇਰਾ ਰੋਗ ਬਿਲਕੁਲ ਸਹੀ ਹੋ ਗਿਆ ਸੀ, ਜਿਹੜਾ ਬੜੇ ਲੰਮੇ ਸਮੇਂ ਤੋਂ ਸੀ ਮੈਨੂੰ, ਉਹ ਬਿਲਕੁਲ ਠੀਕ ਹੋ ਗਿਆ। ਤੇ ਮੇਰੀ ਉਦੋਂ ਸ਼ਰਧਾ ਭਾਵਨਾ ਬਣ ਗਈ, ਭਰੋਸਾ ਬਣ ਗਿਆ ਵੀ ਜੇ ਮਹਾਰਾਜ ਨੇ ਮੈਨੂੰ ਠੀਕ ਕੀਤਾ ਤੇ ਸਾਡੇ ਘਰ ਦਾ ਮਸਲਾ ਵੀ ਹੱਲ ਆਊਗਾ, ਹੱਲ ਜਿਹੜਾ ਹੋਊਗਾ। ਉਹ ਮਹਾਰਾਜ ਦੀ ਐਸੀ ਦਇਆ ਵਰਤੀ ਖਾਲਸਾ ਜੀ, 1 ਸਾਲ ਤੇ 2 ਮਹੀਨੇ ਲਗਾਤਾਰ ਚੁਪਹਿਰੇ, ਆਪੇ ਹਿਸਾਬ ਬਣਾ ਲਓ ਕਿ ਕਿੰਨੇ ਐਤਵਾਰ ਬਣਦੇ ਆ ਤੇ ਕਿੰਨੇ ਚੁਪਹਿਰੇ ਬਣਦੇ ਆ। ਤੇ ਉਹ ਖਾਲਸਾ ਜੀ ਲਗਾਤਾਰ ਜਾਂਦੀ ਰਹੀ ਤੇ ਕਲਾ ਵਰਤੀ, ਉਹਦਾ ਕਾਰਜ ਸਫਲਾ ਹੋ ਗਿਆ। ਅਸੀਂ 2 ਕਰਕੇ, 5 ਕਰਕੇ, 4 ਕਰਕੇ ਤੇ ਰੌਲਾ ਪਾਉਂਦੇ ਫਿਰਦੇ ਆ, ਸਾਨੂੰ ਮਿਲਿਆ ਨਹੀਂ, ਸਾਨੂੰ ਮਿਲਿਆ ਨਹੀਂ। ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਕੋਈ ਨਿਆਣੇ ਨਹੀਂ ਆ, ਉਹ ਬੰਦੇ ਦੇ ਅੰਦਰ ਦੀ ਸ਼ਰਧਾ ਵੇਖ ਲੈਂਦੇ ਆ, ਭਰੋਸਾ ਵੇਖ ਲੈਂਦੇ ਆ, ਉਹ ਵੇਖ ਲੈਂਦੇ ਆ ਵੀ ਇਹ ਦਿਮਾਗ ਸੁਰਤੀ ਵਿੱਚ ਇਹਦੇ ਚੱਲਦਾ ਕੀ ਆ। ਤੇ ਜੋ ਆਪਾਂ ਖਾਲਸਾ ਜੀ ਸੋਚਦੇ ਰਹਿੰਦੇ ਸਭ ਉਹਨਾਂ ਨੂੰ ਪਤਾ, ਕਿਉਂਕਿ ਸਾਡੇ ਅੰਦਰ ਤੇ ਪਰਮੇਸ਼ਰ ਬੈਠਾ, ਆਪਾਂ ਉਹ ਤੋਂ ਨਹੀਂ ਲੁਕਾ ਸਕਦੇ। ਉਹ ਸ਼ਰਧਾ ਭਾਵਨਾ ਵੇਂਹਦਾ। ਕਈ ਖਾਲਸਾ ਜੀ ਗੁਰੂ ਘਰ ਜਾਂਦੇ, ਮਾਫ ਕਰਨਾ, ਕਈ ਗੁਰੂ ਘਰ ਜਾ ਕੇ ਖਾਲਸਾ ਜੀ ਉਹਨਾਂ ਦੇ ਮਨ ਵਿੱਚ ਮਾੜੇ ਖਿਆਲ ਹੀ ਆਉਂਦੇ ਰਹਿੰਦੇ। ਕਿਸੇ ਬੀਬੀ ਨੂੰ ਤੱਕ ਲਿਆ ਜਾਂ ਬੀਬੀ ਨੇ ਕਿਸੇ ਬੰਦੇ ਵੱਲ ਧਿਆਨ ਕਰ ਲਿਆ। ਇਹ ਸੱਚਾਈ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਇੱਥੋਂ ਕੋਈ ਝੁਠਲਾ ਨਹੀਂ ਸਕਦਾ, ਇਹ ਸੱਚਾਈ ਹੈ, ਸੱਚ ਹੈ। ਇਹ ਮਹਾਰਾਜ ਵੇਲੇ ਜਾਂ ਵੱਡੇ ਵੱਡੇ ਸੰਤ ਮਹਾਂਪੁਰਸ਼ ਹੋਏ, ਉਹ ਦੱਸਦੇ ਸੀ ਵੀ ਬਹੁਤੀ ਇੱਥੇ ਸੰਗਤ ਨਹੀਂ ਆਉਂਦੀ, ਬਹੁਤੇ ਇੱਕ ਦੂਜੇ ਨੂੰ ਤਾੜਨ ਆਉਂਦੇ ਨੇ।
ਤੇ ਪਰ ਉਹਨਾਂ ਨੇ ਇੱਕ ਗੱਲ ਸਮਝਾਉਣਾ ਕੀਤੀ ਸੀ ਕਿ ਇਹ ਸੰਗਤ ਵਿੱਚ ਅਦਬ ਸਤਿਕਾਰ ਨਾਲ ਆਇਆ ਕਰੋ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਇਹ ਸੰਗਤ ਦੇ ਵਿੱਚ ਰੱਬ ਵਸਦਾ ਤੇ ਰੱਬ ਸਾਡੀਆਂ ਸਾਰੀਆਂ ਕਰਤੂਤਾਂ ਨੂੰ ਜਾਣਦਾ। ਕਈ ਵਾਰ ਸਾਡੀਆਂ ਤਾਂ ਵੀ ਅਰਦਾਸਾਂ ਬੇਨਤੀਆਂ ਪੂਰੀਆਂ ਨਹੀਂ ਹੁੰਦੀਆਂ। ਸੋ ਇਸ ਕਰਕੇ ਸਤਿਗੁਰਾਂ ਦੀ ਚਰਨੀ ਲੱਗੀਏ, ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਸੋ ਮਹਾਰਾਜ ਦੀ ਕਿਰਪਾ ਸਦਕਾ ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ, ਜੋ ਇਹ ਖਾਲਸੇ ਦਾ ਜੌ ਜਲਾਲ ਹੈ, ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਜੋ ਹੋਲਾ ਮਹੱਲਾ ਇਹ ਮਹਾਰਾਜ ਦੀ ਕਿਰਪਾ ਸਦਕਾ ਸੰਗਤਾਂ ਮਨਾ ਰਹੀਆਂ। 15 ਤਰੀਕ ਨੂੰ ਖਾਲਸਾ ਜੀ ਮਹਾਰਾਜ ਜੀਆਂ ਦੇ ਸਥਾਨ ਤੇ ਮਹੱਲਾ ਕੱਢਿਆ ਜਾਣਾ, ਜ਼ਰੂਰ ਦਰਸ਼ਨ ਕਰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਸਥਾਨੇ ਤੇ ਨੰਦਾਂ ਦੀ ਪੁਰੀ ਦੇ ਦਰਸ਼ਨ ਜ਼ਰੂਰ ਕਰੋ। ਖਾਲਸੇ ਦੇ ਜਲੋ ਜਲਾਲ ਚੱਕ ਤੱਕੋ, ਕਿਉਂਕਿ ਖਾਲਸੇ ਦੇ ਦਰਸ਼ਨ ਕਰਨ ਨਾਲ ਕਲਗੀਧਰ ਦੇ ਦਰਸ਼ਨ ਹੁੰਦੇ। ਜਿਸ ਵੇਲੇ ਮਹਾਰਾਜ ਜੀਆਂ ਨੇ ਕਿਲ੍ਹਾ ਛੱਡਣਾ ਕੀਤਾ ਸੀ, ਖਾਲਸਾ ਜੀ ਘੋੜਿਆਂ ਤੇ ਚੜ੍ਹੇ, ਚਾਰੋਂ ਸਾਹਿਬਜ਼ਾਦੇ ਜਦੋਂ ਅੱਗੇ ਅੱਗੇ ਜਾ ਰਹੇ ਤੇ ਇਹਨਾਂ ਦੀ ਸੇਵਾ ਕਰਨ ਵਾਲਾ ਭਾਈ ਸਾਹਿਬ ਭਾਈ ਚੌਪਾ ਸਿੰਘ ਜੀ, ਖਾਲਸਾ ਜੀ ਬਜ਼ੁਰਗ ਅਵਸਥਾ ਦੇ ਵਿੱਚ ਸਨ ਤੇ ਘੋੜਿਆਂ ਤੇ ਸਾਹਿਬਜ਼ਾਦੇ ਜਾ ਰਹੇ ਤੇ ਪਿੱਛੇ ਪਿੱਛੇ ਉਹ ਆਪ ਆ ਰਹੇ ਤੇ ਕਲਗੀਧਰ ਮਹਾਰਾਜ ਜੀ ਉਹ ਤੋਂ ਪਿੱਛੇ ਆ ਰਹੇ ਤੇ ਪੁੱਛਦੇ ਨੇ ਭਾਈ ਚੌਪਾ ਸਿੰਘ ਜੀ, ਕਹਿੰਦੇ ਸਾਹਿਬਜ਼ਾਦਿਓ, ਗੁਰੂ ਮਹਾਰਾਜ ਦੇ ਲਾਡਲਿਓ, ਕੀ ਵੇਂਹਦੇ ਜੇ? ਤੇ ਉਹਨਾਂ ਨੇ ਕਹਿਣਾ ਕੀਤਾ ਸੀ ਕਿ ਅਸੀਂ ਇਹ ਵੇਖਦੇ ਹਾਂ ਕਿ ਅਸੀਂ ਮੁੜ ਕੇ ਕਦੀ ਇੱਥੇ ਆਵਾਂਗੇ, ਇਹ ਸਥਾਨ ਦੇ ਦਰਸ਼ਨ ਕਰਾਂਗੇ, ਇਹ ਨੰਦਾਂ ਦੀ ਪੁਰੀ ਜਿੱਥੇ ਜੰਮੇ ਹਾਂ, ਪਲੇ ਹਾਂ, ਖੇਡੇ ਹਾਂ, ਆਨੰਦ ਮਾਣਿਆ ਹੈ, ਇੱਥੇ ਕਦੀ ਮੁੜ ਕੇ ਆਵਾਂਗੇ। ਉਸ ਵੇਲੇ ਖਾਲਸਾ ਜੀ ਭਾਈ ਚੌਪਾ ਸਿੰਘ ਜੀ ਜਿਹੜੇ ਸਨ ਉਹ ਬੈਰਾਗੀ ਹੋ ਗਏ। ਬੈਰਾਗ ਅੱਖਾਂ ਵਿੱਚ ਆ ਗਿਆ, ਜਲ ਜਿਹੜਾ ਅੱਖਾਂ ਦੇ ਵਿੱਚੋਂ ਜਾਣ ਲੱਗ ਪਿਆ ਤੇ ਸਾਹਿਬਜ਼ਾਦੇ ਅੱਗੇ ਨਿਕਲ ਗਏ। ਭਾਈ ਚੌਪਾ ਸਿੰਘ ਸਾਹਿਬ ਜੀ ਨੇ ਜਿਹੜੀ ਤੋਰ ਸੀ ਸਲੋਅ ਕਰ ਲਈ, ਪਿੱਛੇ ਕਲਗੀਧਰ ਮਹਾਰਾਜ ਜੀ ਆ ਰਹੇ। ਸਤਿਗੁਰਾਂ ਨੇ ਪੁੱਛਿਆ, ਭਾਈ ਚੌਪਾ ਸਿੰਘ ਜੀ ਕਾਹਤੋਂ ਬੈਰਾਗ ਕਰਦੇ ਹੋ, ਕੀ ਕਾਰਨ ਹੈ? ਤੇ ਮਹਾਰਾਜ ਨੂੰ ਕਹਿੰਦੇ, ਮਹਾਰਾਜ ਸਾਹਿਬਜ਼ਾਦੇ ਪੁੱਛਦੇ ਸੀ ਇਹ ਨੰਦਾਂ ਦੀ ਪੁਰੀ ਨੂੰ ਕਦੇ ਵਾਪਸ ਆਵਾਂਗੇ? ਤੇ ਮਹਾਰਾਜ ਜੀ ਮੈਨੂੰ ਹਾਲਾਤ ਵੇਖ ਕੇ ਇਹ ਅੱਖਾਂ ਦੇ ਵਿੱਚ ਜਲ ਆ ਗਿਆ। ਤੇ ਸਤਿਗੁਰੂ ਕਹਿਣ ਲੱਗੇ, ਕਹਿੰਦੇ ਭਾਈ ਚੌਪਾ ਸਿੰਘ ਜੀ ਕਾਹਤੋਂ ਬੈਰਾਗ ਕਰਦੇ ਹੋ, ਅਸੀਂ ਇੱਥੇ ਆਇਆ ਕਰਾਂਗੇ ਤੇ ਹਰ ਸਾਲ ਆਇਆ ਕਰਾਂਗੇ ਜਦੋਂ ਸਾਡਾ ਖਾਲਸਾ ਇਸ ਨੰਦਾਂ ਦੀ ਪੁਰੀ ਤੇ ਹੋਲਾ ਮਹੱਲਾ ਖੇਡਿਆ ਕਰੇਗਾ, ਜਦੋਂ ਉਹ ਮਹੱਲਾ ਕੱਢਿਆ ਕਰੇਗਾ, ਅਸੀਂ ਆਪਣੇ ਖਾਲਸੇ ਦੇ ਵਿੱਚ ਦਰਸ਼ਨ ਦਿਆ ਕਰਾਂਗੇ, ਇੱਥੇ ਜ਼ਰੂਰ ਆਇਆ ਕਰਾਂਗੇ। ਸੋ ਖਾਲਸਾ ਜੀ ਇਹ ਐਸਾ ਤਿਉਹਾਰ ਹੈ ਜਿੱਥੇ ਮਹਾਰਾਜ ਜੀਆਂ ਦਾ ਵਾਸਾ ਹੈ, ਸਤਿਗੁਰੂ ਮਹਾਰਾਜ ਆਉਂਦੇ ਨੇ। ਸੋ ਇਸ ਕਰਕੇ ਜਿਹੜਾ ਨਿਹੰਗ ਸਿੰਘ ਹੁੰਦਾ ਹੈ ਖਾਲਸਾ ਜੀ, ਬਾਣੀ ਬਾਣੇ ਦਾ ਧਾਰਨੀ, ਉਹ ਆਨੰਦਪੁਰ ਸਾਹਿਬ ਦੇ ਮੱਲੇ ਤੇ ਜ਼ਰੂਰ ਪਹੁੰਚਦਾ ਜਿੱਥੇ ਮਰਜ਼ੀ ਹੋਵੇ।
ਕਿਉਂਕਿ ਉਸ ਦਿਨ ਸਤਿਗੁਰਾਂ ਦਾ ਬਚਨ ਹੈ ਕਿ ਅਸੀਂ ਖਾਲਸੇ ਦੇ ਵਿੱਚ ਵੱਸਦੇ ਹਾਂ। ਸੋ ਜਦੋਂ ਮਹਾਰਾਜ ਉੱਥੇ ਪਹੁੰਚਦੇ ਆ ਤੇ ਫਿਰ ਉਹਦਾ ਪੁੱਤਰ ਕਿਉਂ ਨਾ ਪਹੁੰਚੇ? ਇਸ ਕਰਕੇ ਖਾਲਸਾ ਜੀ, ਇਹ ਹੋਲਾ ਮਹੱਲਾ ਜਿਹੜਾ ਬੜਾ ਵੱਡਾ ਤਿਉਹਾਰ ਹੈ ਆਪਣੇ ਪੰਥ ਦਾ, ਇਹ ਜਾਹੋ ਜਲਾਲ ਵਾਲਾ ਪ੍ਰਤੀਕ ਹੈ, ਸਤਿਗੁਰਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ, ਖਾਲਸੇ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਹੋਲਾ ਮਹੱਲਾ। ਸੋ ਇਹ ਮਹਾਰਾਜ ਦੀ ਕਿਰਪਾ ਸਦਕਾ 15 ਤਰੀਕ ਨੂੰ ਸੰਗਤਾਂ ਜਾ ਰਹੀਆਂ, ਲੰਗਰ ਲਾ ਰਹੀਆਂ, ਸਤਿਗੁਰੂ ਸਾਰਿਆਂ ਦੀ ਸੇਵਾ ਥਾਏ ਪਾਉਣ। ਮਹਾਰਾਜ ਨੇ ਮਿਹਰਾਂ ਕੀਤੀਆਂ ਤੇ ਖਾਲਸਾ ਜੀ, ਸਤਿਗੁਰਾਂ ਦੀ ਕਿਰਪਾ ਸਦਕਾ ਜਿਹੜਾ ਆਪਣਾ ਸਥਾਨ ਹੈ ਉੱਥੇ ਅਜਨਾਲੇ ਜਿਹੜਾ ਬਣ ਰਿਹਾ ਗੁਰਦੁਆਰਾ ਰਾਮਸਰ ਸਾਹਿਬ, ਉੱਥੇ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਵੀ ਅੱਜ ਮਹਾਰਾਜ ਦੀ ਦਇਆ ਨਾਲ ਲੰਗਰ ਲਾ ਰਹੇ ਹਾਂ। ਸੋ ਸਤਿਗੁਰਾਂ ਦੀ ਮਿਹਰ ਸਦਕਾ ਹੀ ਸਾਰੇ ਕਾਰਜ ਹੋ ਰਹੇ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਅੱਜ ਖਾਲਸਾ ਜੀ ਜਿਹੜਾ ਚਾਹ ਪਕੌੜਿਆਂ ਦਾ ਤੇ ਖੀਰ ਦਾ ਲੰਗਰ ਹੈ, ਕੱਲ੍ਹ ਨੂੰ ਮਹਾਰਾਜ ਨੇ ਦਇਆ ਕਰਨੀ ਹੈ, ਕੱਲ੍ਹ ਨੂੰ ਕੜ੍ਹੀ ਚੌਲ ਤੇ ਹੋਰ ਮਹਾਰਾਜ ਜੋ ਸੇਵਾ ਲਾਉਣ ਉਹ ਲੰਗਰ, 2 ਦਿਨ ਦਾ ਲੰਗਰ ਮਹਾਰਾਜ ਨੇ ਬਖਸ਼ਣਾ ਕੀਤਾ। ਸੋ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਦਾ ਭਲਾ ਕਰਨ, ਸਾਰਿਆਂ ਨੂੰ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਣ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।